ਸਾਬਕਾ ਵਿਧਾਇਕ ਜੋਗਿੰਦਰਪਾਲ, ਡਿਸਟ੍ਰਿਕਟ ਪਠਾਨਕੋਟ, ਪੰਜਾਬ ਤੋਂ। ਮੈਂ ਅੱਜ ਕਾਫੀ ਦਿਨਾਂ ਤੋਂ ਕੁਛ ਮੈਂ ਠੀਕ ਨਹੀਂ ਸੀ ਚੱਲ ਰਿਹਾ ਤੇ ਮੈਂ ਚੇਨਈ ਹਸਪੀਟਲ ਐਡਮਿਟ ਸੀ। ਅੱਜ ਉੱਥੋਂ ਮੈਂ ਲਾਈਵ ਹੋ ਕੇ ਆਪਣੇ ਵਰਕਰਾਂ ਨੂੰ ਮੈਂ ਇਹ ਗੱਲ ਕਹਿਣਾ ਚਾਹੁੰਦਾ, ਉਹਨਾਂ ਨੂੰ ਸੰਦੇਸ਼ ਭੇਜਣਾ ਚਾਹੁੰਦਾ ਕਿ ਅੱਜ ਇੱਕ ਮਹੀਨੇ ਤੋਂ ਇਲੈਕਸ਼ਨ ਦਾ ਪ੍ਰਚਾਰ ਚੱਲ ਰਿਹਾ। ਮੇਰੀ ਮਨ ਜਿਹੜਾ ਅੱਜ ਖੁਸ਼ ਹੈ ਕਿ ਮੇਰੇ ਹਲਕੇ ਦੇ ਲੋਕੀ, ਜੇ ਮੈਂ ਕਹਿੰਦਾ ਕਿ ਮੇਰਾ ਹਲਕਾ ਤੇ ਮੇਰਾ ਪਰਿਵਾਰ, ਤੇ ਵਾਕਿਆ ਮੇਰੇ ਹਲਕੇ ਵਾਲਿਆਂ ਨੇ ਮੈਨੂੰ ਸ਼- ਸਾਬਤ ਕਰਕੇ ਦੱਸਤਾ ਹੈ ਕਿ ਮੇਰਾ ਹਲਕਾ ਮੇਰੇ ਹੀ ਪਰਿਵਾਰ ਹੈ। ਅੱਜ ਮੇਰੇ ਬਗੈਰ ਹੁੰਦੇ ਹੋਏ ਉਹਨਾਂ ਸੁੱਖੀ ਰੰਧਾਵੇ ਜੀ ਨੂੰ, ਜਿਹੜੇ ਸਾਡੇ ਪਾਰਲੀਮੈਂਟ ਦੇ ਐਮਪੀ ਦੇ ਇਲੈਕਸ਼ਨ ਲੜ ਰਹੇ ਆ, ਉਹਨਾਂ ਨੂੰ ਸਾਬਤ ਕਰਕੇ ਦੇ ਦਿੱਤਾ ਪਰ ਨਹੀਂ ਜੋ ਜੇ ਅੱਜ ਨਾ ਰੋਡ ਸ਼ੋਅ ਕੱਢਿਆ, ਮੇਰੇ ਮਨ ਨੂੰ ਵੀ ਸ਼ਾਂਤੀ ਹੋਈ ਹੈ ਕਿ ਸਾਡੇ ਕਾਂਗਰਸ ਪਾਰਟੀ ਦੇ ਵਫਾਦਾਰ ਸਿਪਾਹੀ ਪੂਰੀ ਇਮਾਨਦਾਰੀ ਨਾਲ ਕੰਮ ਕਰ ਰਹੇ ਆ। ਤੇ ਮੈਂ ਆਪਣੇ ਸਿਪਾਹੀਆਂ ਨੂੰ ਗੱਲ ਕਹਿਣਾ ਚਾਹੁੰਦਾ, ਬਿਲਕੁਲ ਤੁਸੀਂ ਘਬਰਾਓ ਨਾ, ਮੈਂ ਤੁਹਾਡੇ ਨਾਲ ਹਾਂ। ਇਹ ਮੰਤਰੀ ਸ਼ੰਤਰੀ ਦੀ ਪਰਵਾਹ ਨਾ ਕਰੋ। ਮੈਂ ਇੱਕ ਦੋ ਦਿਨ ਦੇ ਵਿੱਚ ਆਉਣ ਵਾਲਾ, ਵੋਟ ਤੇ ਮੈਂ ਪਾਣਾ ਹੀ ਪਾਣਾ। ਔਰ ਇਹ ਜਿਹੜੀ ਸਰਕਾਰ ਆ ਨਾ, ਇਹ ਜਿਹੜੇ ਨੇ ਮੰਤਰੀ ਸ਼ੰਤਰੀ ਨੇ, ਇਹ ਬੰਦੇ ਦੇ ਆਂਗ ਲੇਖਾ ਨਾ, ਜੇ ਤੁਹਾਨੂੰ ਲੋਕਾਂ ਨੇ ਚੁਣਿਆ, ਮੰਤਰੀ ਤੁਹਾਨੂੰ ਰੱਬ ਨੇ ਬਣਾਇਆ ਹੈ, ਦੁਨੀਆ ਨੇ ਬਣਾਇਆ ਹੈ, ਤੇ ਲੋਕਾਂ ਨੂੰ ਕੰਮ ਕਰਕੇ ਦੱਸੋ, ਲੋਕਾਂ ਨੂੰ ਡਰਾਓ ਧਮਕਾਓ ਨਾ। ਇਹ ਜਿਹੜੇ ਭੋਏ ਵਾਲੇ ਕਾਂਗਰਸ ਪਾਰਟੀ ਦੇ ਵਰਕਰ ਨੇ, ਇਹ ਨਾ ਡਰਨ ਵਾਲੇ ਨੇ। ਮੈਂ ਇਹਨਾਂ ਨਾਲ ਚੌਵੀ ਘੰਟੇ ਨਾਲ ਖੜਾ, ਬਿਲਕੁਲ ਘਬਰਾਇਓ ਤੁਸੀਂ। ਮੈਂ ਇਸੇ ਕਰਕੇ ਹੀ ਇੱਥੇ ਚੇਨਈ ਹਸਪੀਟਲ ਇਲਾਜ ਕਰਾਉਣ ਵਾਸਤੇ ਆਇਆ ਦਾ ਸੀ ਔਰ ਬਿਲਕੁਲ ਮੈਂ ਠੀਕ ਹੋ ਗਿਆ ਹੁਣ, ਬਿਲਕੁਲ ਘਬਰਾਓ ਨਾ ਤੁਸੀਂ। ਇਹ ਮੰਤਰੀ ਸ਼ੰਤਰੀ ਜਿੰਨਾ ਚਿਰ ਹੈ ਨਾ, ਜਿੱਲੇ ਮੈਂ ਮਗਰ ਚੜਨਾ ਹੁੰਦਾ ਤੇ ਫਿਰ ਮੈਂ ਕਿਸੇ ਦੇ ਮਗਰੋਂ ਲੜਦਾ ਨਹੀਂ ਹੁੰਦਾ। ਇਹ ਇਸੇ ਕਰਕੇ ਮੈਂ ਇੱਥੇ ਇਲਾਜ ਕਰਾ ਕੇ ਹੁਣ ਮੈਂ ਚੜਨਾ। ਕੰਮ ਕਰੋ, ਤਗੜੇ ਹੋ ਕੇ ਵੋਟਾਂ ਪਾਓ। ਔਰ ਇਹ ਮੈਂ ਤੁਹਾਨੂੰ ਦੱਸ ਦਿੰਦਾ ਵੀ ਸਾਡੇ ਇਲਾਕੇ 'ਚ ਅਸੀਂ ਵੈਸੇ ਵੀ ਤਿੰਨ ਚਾਰ ਪੰਜ ਬੰਦੇ ਸ਼ੇਰ ਹੋ ਗਏ ਹਾਂ। ਸੁੱਖੀ ਰੰਧਾਵਾ ਤਾਂ ਵੈਸੇ ਸ਼ੇਰ ਆਦਮੀ ਹੈ, ਪ੍ਰਤਾਪ ਸਿੰਘ ਬਾਜਵਾ ਵੈਸੇ ਸਾਡਾ ਪਹਿਲੇ ਮੇਰਾ ਭਰਾ ਵੱਡਾ ਸੀ, ਇਹ ਤੁਹਾਡੇ ਨਾਲ ਲੱਗਦਾ ਚੌਧਰੀ ਲਾਲ ਸਿੰਘ ਐਮਪੀ ਕਠੂਆ, ਉਹ ਵੈਸੇ ਸ਼ੇਰ ਆਦਮੀ ਹੈ। ਤੇ ਤੁਸੀਂ ਭੋਏ ਹਲਕੇ ਲੋਕੀ, ਡਿਸਟ੍ਰਿਕਟ ਪਠਾਨਕੋਟ ਦੇ ਲੋਕੀ ਬਿਲਕੁਲ ਨਾ ਘਬਰਾਇਓ। ਜਿਹਦਾ ਕੋਈ ਕੰਮ ਨਹੀਂ ਕਰੇਗਾ, ਉਹਦਾ ਜੋਗਿੰਦਰਪਾਲ ਕੰਮ ਕਰੇਗਾ। ਮੈਂ ਤੁਹਾਡੀ ਕਿਰਪਾ ਦੇ ਨਾਲ ਆ ਗਿਆ।
ਤਗੜੇ ਹੋ ਕੇ ਤੁਸੀਂ ਕੰਮ ਕਰਨਾ ਹੈ। ਮੇਰਾ ਅੱਜ ਮਨ ਸ਼ਾਂਤ ਹੈ, ਮੇਰਾ ਮਨ ਅੱਜ ਖੁਸ਼ ਹੈ।